ਬੜੇ ਸਾਲਾਂ ਦੀ ਗੱਲ ਸੀ, ਰੂਸ ਚਲੀ ਗਈ। ਰੂਸ ਪ੍ਰੋਗਰਾਮ ਸੀ ਤੇ ਆਪਣੇ ਪਾਕਿਸਤਾਨ ਨੇ ਮੈਨੂੰ ਗੌਰਮੈਂਟ ਵੱਲੋਂ ਕਿ ਰੇਸ਼ਮਾ ਆਪ ਜਾਏ। ਮੈਂ ਜੀ ਰੂਸ ਅਸੀਂ ਗਏ, ਕੋਈ 150 ਬੰਦੇ ਤਾਇਫਾ, ਜਿਵੇਂ ਉਹਨਾਂ ਦੇ ਇੱਥੇ ਆਉਂਦੇ, ਸਾਡੇ ਉੱਧਰ ਜਾਂਦੇ ਹਾਂ। ਹੁਣ ਮੈਂ ਸਵੇਰੇ ਸਵੇਰੇ ਉਹ ਬਾਹਰ ਫਿਰਨ, ਉਹਨਾਂ ਦੇ ਮੁਲਕ ਦੇਖਣ, ਸੀਨਰੀਆਂ, ਸੜਕ ਤੇ ਰਸਤਾ ਭੁੱਲ ਗਈ। ਹੁਣ ਨਾ ਮੈਨੂੰ ਅੰਗਰੇਜ਼ੀ ਆਵੇ, ਨਾ ਕੋਈ ਬਾਤ। ਹੁਣ ਕੀ ਕਰਾਂ, ਫਿਕਰ ਵਿੱਚ ਪੈ ਗਈ। ਇੱਧਰ ਉੱਧਰ ਵੇਖਾਂ ਤੇ ਸਾਰੀਆਂ ਅੰਗਰੇਜ਼ੜੀਆਂ ਹੀ ਅੰਗਰੇਜ਼ੜੀਆਂ ਨਜ਼ਰ ਆਉਣ। ਇੱਕ ਸਰਦਾਰ ਜੀ ਮੈਨੂੰ ਮਿਲ ਗਿਆ। ਮੈਂ ਕਿਹਾ, ਯਾ ਅੱਲਾ, ਸ਼ੁਕਰ ਹੈ ਮੇਰਾ ਪਿਓ ਮਿਲ ਗਿਆ। ਮੇਰਾ ਵੀ ਪਿਓ ਪੱਗ ਬੰਨ੍ਹਦੇ ਸੀ। ਮੈਂ ਕਿਹਾ, ਉਹਨਾਂ ਦੀ ਦੁਕਾਨ ਸੀ ਘੜੀਆਂ ਦੀ। ਮੈਂ ਭੱਜ ਕੇ ਗਈ, ਮੈਂ ਕਿਹਾ, ਸਰਦਾਰ ਜੀ। ਹਾਂ ਪੁੱਤਰ, ਕੀ ਗੱਲ ਹੈ? ਮੈਂ ਕਿਹਾ, ਜੀ ਅਸੀਂ ਪਾਕਿਸਤਾਨੋਂ ਆਏ ਹਾਂ ਤੇ ਮੇਰਾ ਵੀਰ, ਮੈਂ ਤੇ ਇਹ ਸੜਕਾਂ ਦੇਖਦੀ ਦੇਖਦੀ ਤੇਰੇ ਵੱਲ ਆ ਗਈ ਹਾਂ। ਕਹਿਣ ਲੱਗੇ, ਫੇਰ? ਮੈਂ ਕਿਹਾ, ਰਸਤਾ ਭੁੱਲ ਗਏ। ਤੇ ਕਿਹਾ, ਕਿਹੜੀ ਜਗ੍ਹਾ ਤੋਂ ਆਏ? ਮੈਂ ਕਿਹਾ, ਇਹ ਮੈਨੂੰ ਹੀ ਪਤਾ ਨਹੀਂ, ਲੇਕਿਨ ਮੇਰੇ ਕੋਲ ਉਹਨਾਂ ਦਾ ਚਾਬੀ ਹੈ ਕਮਰੇ ਦੀ। ਉਹਨਾਂ ਨੇ ਵੇਖ ਕੇ ਆਪਣਾ ਸਾਰਾ ਪਤਾ ਨਿਸ਼ਾਨ ਤੇ ਉਹਨਾਂ ਨੇ ਮੈਨੂੰ ਘਰ ਛੱਡ ਕੇ ਆਏ। ਮੈਂ ਕਿਹਾ, ਜੀ ਮੇਰਾ ਨਾਂ ਰੇਸ਼ਮਾ ਹੈ। ਕਹਿਣ ਲੱਗੇ, ਅੱਛਾ, ਰੇਸ਼ਮਾ ਜਿਹੜੀ ਪੰਜਾਬੀ ਗਾਣੇ ਗਾਉਂਦੀ? ਹਾਏ ਰੱਬਾ, ਨਹੀਂ ਲੱਗਦਾ ਦਿਲ ਮੇਰਾ। ਹਾਂ, ਮੈਂ ਕਿਹਾ, ਸਰਦਾਰ ਜੀ, ਤੁਹਾਡੇ ਬਗੈਰ ਦਿਲ ਨਹੀਂ ਲੱਗਿਆ ਤੇ ਮੈਂ ਰੂਸ ਆ ਗਈ। ਤੇ ਜਿੱਥੇ ਸਰਦਾਰ ਜੀ ਨਾ ਹੋਵੇ ਨਾ, ਈਮਾਨ ਨਾਲ ਉਹ ਮਹਿਫਿਲ ਮੈਨੂੰ ਅਧੂਰੀ ਲੱਗਦੀ, ਭਾਵੇਂ ਤੁਸੀਂ ਨਾਰਾਜ਼ ਹੋ। ਹਾਂ, ਮੇਰੇ ਭਰਾ ਹੈ, ਕਿਉਂਕਿ ਨਾ ਰੇਸ਼ਮਾ ਦਾ ਤਬਦੀਲ ਹੋਇਆ ਲਿਬਾਸ, ਭਾਵੇਂ ਤੁਸੀਂ ਕਿਹੜੇ ਮੁਲਕ ਲੈ ਜਾਓ, ਤੇ ਨਾ ਸਰਦਾਰਾਂ ਦਾ ਆਪਣਾ ਚੇਂਜ ਮੁਲਕ ਹੁੰਦਾ। ਇਹ ਮੈਂ ਪੱਕੀ ਗਰੰਟੀ ਦਿੰਦੀ ਹਾਂ, ਨਾ ਰੇਸ਼ਮਾ ਬਦਲਦੀ ਤੇ ਨਾ ਸਰਦਾਰ ਜੀ ਬਦਲਦੇ। ਅਸੀਂ ਅਗਲੇ ਜਨਮਾਂ ਦੇ ਕੋਈ ਭੈਣ ਭਾਈ ਹਾਂ। ਤੇ ਉਂਝੇ ਮੈਂ ਸਾਰੇ ਵਲੀਆਂ ਦੀ, ਬਾਬਾ ਗੁਰੂ ਨਾਨਕ ਜੀ ਦੀ, ਅਸੀਂ ਸਾਰਿਆਂ ਦੀ ਇੱਜ਼ਤ ਕਰਦੀ। ਖੁਦਾ ਗਵਾਹ, ਮੈਂ ਅੰਮ੍ਰਿਤਸਰ ਗਈ, ਮੈਂ ਬਾਬਾ ਜੀ ਦੇ ਦਰਬਾਰ ਤੇ ਹੋ ਕੇ ਆਈ, ਫਿਰ ਉਹਨਾਂ ਦਾ ਮੈਂ ਸ਼ਬਦ ਸੁਣਾਇਆ। ਤੇ ਮੈਂ ਤੁਹਾਨੂੰ ਇੱਕ ਸ਼ਬਦ ਸੁਣਾ ਰਹੀ ਹਾਂ ਮਿੱਤਰ ਪਿਆਰਿਆਂ ਨੂੰ। ਅਵਲ ਅੱਲਾ ਨੂਰ ਉਪਾਇਓ, ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਓ, ਕੋ ਭਲੇ ਕੋ ਮੰਦੇ। ਇਹ ਮੈਨੂੰ ਲਿਖ ਕੇ ਨਹੀਂ ਦਿੱਤਾ, ਮੇਰੀ ਕਿਤਾਬ ਪਾਕਿਸਤਾਨ ਰਹਿ ਗਈ। ਉਂਝੇ ਮੈਂ ਅਲਿਫ ਬੇ ਪੜ੍ਹੀ ਹੋਈ ਹਾਂ ਸਰਦਾਰ ਜੀ। ਉਹ ਇੱਕ ਪਿੰਡ ਹੈ ਨਾ। ਅੱਛਾ, ਹੁਣ ਮੇਰਾ ਸੁਣੋ ਤੁਸੀਂ, ਮੈਂ ਤੁਹਾਨੂੰ ਫੇਰ ਹਸਾਵਾਂਗੀ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਰੋਗੀ ਰਜ਼ਾਈਆਂ ਦੌੜਨ, ਤੁਧ ਬਿਨ ਰੋਗੀ ਰਜ਼ਾਈਆਂ ਦੌੜਨ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।